ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਆ, ਅਸੀਂ ਥੋੜ੍ਹੀ ਮੰਨ ਲਾ ਦੁਖੀ ਮਨ ਜੇ ਨਾਲ ਬਣਾ ਰਹੇ ਹਾਂ, ਕਿਉਂਕਿ ਸਾਡੇ ਜਿਹੜੇ ਪ੍ਰਧਾਨ ਸਾਹਿਬ ਆ Pindi Sidhu, ਉਹ ਨਾ ਥੋੜ੍ਹਾ ਜਿਹਾ ਬ੍ਰੇਨ 'ਚ ਮੰਨ ਲਾ ਵੀ ਨਾੜੀ ਫ੍ਰੈਕਚਰ ਹੋ ਗਈ ਸੀ, ਉਹਦਾ ਕਰਕੇ ਉਹ PGI Chandigarh ਦਾਖਲ ਆ ਗਏ, ਆਪਰੇਸ਼ਨ ਹੋਇਆ ਉਹਨਾਂ ਦਾ। ਤੇ ਅੱਜ ਤੁਹਾਨੂੰ ਇੱਕ ਮੰਨ ਲਾ ਖਾਸ ਜਾਣਕਾਰੀ ਦੇਣੀ ਆ, ਮੰਨ ਲਾ ਵੀ ਪਸ਼ੂਆਂ, ਮੰਨ ਲਾ ਮਾਲਕ ਦਾ ਪਸ਼ੂਆਂ ਨਾਲ ਕਿੰਨਾ ਮੋਹ ਹੁੰਦਾ ਗਾ, ਹਨਾ। ਤੇ ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਮੰਨ ਲਾ ਜਿਵੇਂ ਆਹ ਸਾਡੇ ਸਾਰੇ ਪਸ਼ੂ ਆ ਤੇ ਜਾਂ ਮੰਨ ਲਾ ਆਪਣੇ ਡੌਗੀ ਰੱਖੇ ਹੋਏ ਨਾ, ਇਹਨਾਂ ਦਾ ਵੀ ਮੰਨ ਲਾ ਵੀ ਜਿੱਦੇ ਦੇ ਉਹ ਬਿਮਾਰ ਹੋਏ ਆ, ਇਹਨਾਂ ਨੇ ਸਾਰਾ ਮੰਨ ਲਾ ਸਾਰਿਆਂ ਦਾ ਮੰਨ ਲਾ ਵੀ ਜਿਵੇਂ ਆਹ ਕੁੱਤਾ ਉਹਦੇ ਨਾਲ ਤਾਂ ਸੁਸਤ ਜਿਹਾ ਰਹਿਣ ਲੱਗ ਗਿਆ, ਨਾ ਇਹ ਰੋਟੀ ਰਾਟੀ ਖਾਂਦਾ ਚੱਜ ਨਾਲ ਉਹਦੇ ਨਾਲ। ਤਾਂ ਮੈਂ ਮੋਹ ਦੀ ਗੱਲ ਦੱਸਦੇ ਆ ਵੀ ਪਸ਼ੂ ਮੰਨ ਲਾ ਮਾਲਕ ਦਾ ਆਪਦਾ ਇੰਨਾ ਮੋਹ ਕਰਦੇ ਹੁੰਦੇ ਆ, ਜਿਹੜਾ ਬੰਦਾ ਵਿੱਚ ਰਹਿੰਦਾ ਹਨਾ, ਤਾਂ ਉੱਧਰ ਦੇ ਸਾਰੇ ਪਸ਼ੂ ਹੀ ਮੰਨ ਲਾ ਵੀ ਉਹ ਹੋਏ ਪਏ ਹੈਗੇ ਸਾਰੇ। ਜਿਵੇਂ ਆਹ ਕੱਟੀਆਂ ਸੀਗੀਆਂ, ਕੱਟੀਆਂ ਵੀ ਮੰਨ ਲਾ ਵੀ ਉਹਦੇ ਦੀਆਂ ਚੰਗੀ ਤਰ੍ਹਾਂ ਮੰਨ ਲਾ ਵੀ ਉਹ ਨਹੀਂ ਕਰਦੀਆਂ। ਆਹ ਕੁੱਤਾ ਇਹਨੇ ਰੋਟੀ ਰਾਟੀ ਉਹਦੇ ਜਮਾਂ ਛੱਡ ਰੱਖੀ ਹੈਗੀ ਹਨਾ। ਤਾਂ ਮਾਲਕ ਦਾ ਪਸ਼ੂਆਂ ਦੇ ਪ੍ਰਤੀ ਮੋਹ ਹੈ ਜਿਹੜਾ, ਉਹ ਬਹੁਤ ਹੁੰਦਾ ਗਾ ਹਨਾ। ਤਾਂ ਅੱਜ ਤੁਹਾਨੂੰ ਦਿਖਾਉਣੇ ਆ ਨਾ, ਜਿਵੇਂ ਆਹ ਕੁੱਤਾ ਜਾਂ ਪਸ਼ੂ ਆ ਸਾਰੇ ਹਨਾ, ਮੰਨ ਲਾ ਇਹ ਸਾਰੇ ਉਹਦੇ ਦੇ ਡਿਸਟਰਬ ਜੇ ਹੋ ਰਿਹਾ ਨਾ ਵੀ ਆਹ ਸਾਡੇ ਨਾਲ ਕੀ ਹੋ ਗਿਆ ਨਾ। ਮੰਨ ਲਾ ਵੀ ਉਹ ਅੱਗੇ ਗੇੜਾ ਗੂੜਾ ਦਿੰਦਾ ਸੀ ਬੱਚਾ, ਸਾਂਭਦਾ ਸੀ ਇਹਨਾਂ ਨੂੰ, ਉਹ ਚੀਜ਼ ਦਾ ਸਾਰੇ ਪਸ਼ੂ ਹੀ ਮੰਨ ਲਾ ਦਰੇਵਾਂ ਮੰਨੀ ਬੈਠੇ ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਜੀ। ਕਿਵੇਂ ਆਪਣੇ ਸਿੱਬੂ ਬਾਈ ਨੇ ਤੁਹਾਨੂੰ ਦੱਸਿਆ ਹੋਊਗਾ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਕਿਵੇਂ ਡੈਡੀ ਅੱਗੇ ਗੇੜਾ ਮਾਰਦਾ ਹੁੰਦਾ ਸੀ, ਮੈਸਾਂ ਦਾ ਬਸ ਉਵੇਂ ਹੀ ਖੁਸ਼ ਹੋਣ ਕਰਕੇ ਦੁੱਧ ਵੱਧ ਦਿੰਦਾ ਸੀ, ਹੁਣ ਦੁੱਧ ਵੀ ਘਟੀਆਂ ਪਈਆਂ। ਕਿਵੇਂ ਆਹ ਲੀ ਦੇਖ ਲਓ ਜੀ, ਕਿੱਦੇ ਦਾ ਡੈਡੀ ਗਿਆ, ਬਸ ਐਂ ਸੁਸਤ ਪਿਆ ਰਹਿੰਦਾ ਸਾਰਾ ਦਿਨ। ਨਾ 5 ਦਿਨਾਂ ਦੀ ਹੋ ਗਈ ਇਹਨੇ ਰੋਟੀ ਖਾਧੀ ਆ। ਮੈਂ ਤੇ ਦਾਦੀ ਪਰਸੋਂ ਆਥਣੇ ਆ ਗਏ ਸੀ, ਉਹਦੇ ਨਾਲ ਥੋੜ੍ਹੇ ਬਸ ਇੱਕ ਅੱਧੀ ਰੋਟੀ ਖਾਂਦਾ, ਨਹੀਂ ਤੇ ਖਾਂਦਾ ਨਹੀਂ। ਬਾਕੀ ਆਪਣੇ ਸੁਲਤਾਨਾ ਵਰਗੀਆਂ ਵੀ ਬਿਮਾਰ ਹੋਈਆਂ ਪਈਆਂ। ਤੇ ਆਹ ਮੇਰੀ ਭੂਆ ਦਾ ਮੁੰਡਾ ਜੀ, ਇਹ ਵੀ ਉਹਦੇ ਦਾ ਇਹਦਾ BP ਲੋ ਹੋਈ ਜਾਂਦਾ, ਇਹ ਵੀ ਬਿਮਾਰ ਹੋਇਆ ਪਿਆ ਜੀ।
ਇੱਕ ਦਿਨ ਇੱਕੇ ਦਮ ਨਾ ਸ਼ਾਟ ਜਿਹਾ ਲੱਗ ਗਿਆ ਸਾਰਿਆਂ ਨੂੰ ਹਨਾ, ਵੀ ਮੰਨ ਲਾ ਵੀ ਆਹ ਕੀ ਗੱਲ ਬਣ ਗਈ ਨਾ, ਬੈਠੇ ਬੈਠੇ ਨੂੰ ਨਾ ਹੋ ਜਾਣਾ ਨਾ। ਤਾਂ ਇੱਕ PGI 'ਚ ਮੰਨ ਲਾ ਹੁਣ ਦਾਖਲ ਆ, ਚਲ ਹੁਣ ਤਾਂ ਮੰਨ ਲਾ ਆਪਰੇਸ਼ਨ ਹੋ ਗਿਆ, ਅੱਗੇ ਨਾਲੋਂ ਬਹੁਤ ਫਰਕ ਆ।
ਬਸ।
ਸਾਰੇ ਭਰਾ ਅਰਦਾਸ ਕਰਿਓ ਵੀ ਸਾਡਾ ਪ੍ਰਧਾਨ ਸਾਹਿਬ ਛੇਤੀ ਲੋਟ ਹੋ ਜੇ ਹਨਾ। ਇਹ ਚੀਜ਼ ਦਾ ਮੰਨ ਲਾ ਵੀ ਮਾਲਕ ਦਾ ਬਹੁਤ ਫਰਕ ਪੈ ਜਾਂਦਾ ਪਸ਼ੂਆਂ ਦਾ ਨਾ। ਉਹਦੇ ਰਾਤ ਨੂੰ ਵਧੀਆ ਇੱਥੋਂ ਪਸ਼ੂਆਂ 'ਚ ਫਿਰਦਾ ਫਿਰਦਾ ਮੰਨ ਲਾ ਵੀ ਗੇੜਾ ਦੇ ਕੇ ਅੰਦਰ ਜਾ ਕੇ ਬੈਠਾ, ਤਾਂ ਚਲੋ ਇਹ ਗੱਲ ਹੋ ਗਈ ਹਨਾ। ਤਾਂ ਉੱਧਰ ਸਾਰੇ ਪਸ਼ੂ ਨੂੰ ਐਂ ਪਿਆ ਵੀ ਮੰਨ ਲਾ ਵੀ ਬੰਦਾ ਵਿੱਚ ਨਹੀਂ ਆਇਆ ਹਨਾ, ਪਸ਼ੂਆਂ ਦਾ ਵੀ ਫਰਕ ਜਿਹਾ ਪੈ ਜਾਂਦਾ ਨਾ। ਵੀ ਇਹਦਾ ਜੇ ਆਪਾਂ ਹੁਣ 1 ਘੰਟਾ ਘਰੋਂ ਵਗਦੀਆਂ ਨਾ ਪਸ਼ੂ ਤਾਂ ਹੋ ਜਾਂਦੇ ਨਾ। ਤਾਂ ਮੰਨ ਲਾ ਵੀ ਹੁਣ ਪ੍ਰਧਾਨ ਸਾਹਿਬ ਨੂੰ ਤਾਂ ਮੰਨ ਲਾ 5 ਦਿਨ ਹੋ ਗਏ ਗਿਆ ਨੂੰ, PGI 'ਚ ਦਾਖਲ ਆ ਚੰਡੀਗੜ੍ਹ ਹਨਾ। ਤਾਂ ਉਹਦਾ ਕਰਕੇ ਸਾਰੇ ਪਸ਼ੂ ਹੀ ਮੰਨ ਲਾ ਵੀ ਅਪਸੈਟ ਹੋਏ ਪਏ ਆ ਹੁਣ। ਤੇ ਇੱਕ ਮੰਨ ਲਾ ਜਿਹੜਾ ਘਰ ਵਾਲਾ ਬੰਦਾ ਹੁੰਦਾ ਨਾ, ਉਹਨੂੰ ਮੰਨ ਲਾ ਜਿਹੜਾ ਬੰਦਾ ਵਿੱਚ ਹਰ ਵਕਤ ਰਹਿੰਦਾ, ਜਿਵੇਂ ਹੁਣ ਪਿੰਦੀ ਸੀ, ਉਹ ਹਰ ਵਕਤ ਵਿੱਚ ਰਹਿੰਦਾ, ਉਹਨੂੰ ਪਤਾ ਸੀ ਵੀ ਕਿਹੜੇ ਪਸ਼ੂ ਨੂੰ ਕਿਹੜੀ ਚੀਜ਼ ਦੀ ਲੋੜ ਆ ਹਨਾ, ਕਿਹੜੀ ਚੀਜ਼ ਦੀ ਨਹੀਂ ਲੋੜ ਆ ਨਾ। ਤੇ ਪਰ ਹੁਣ ਉਹ ਚੱਲ ਬਿਮਾਰ ਦਾ ਕਰਕੇ ਕੇਅਰ ਤਾਂ ਅਸੀਂ ਪਿੱਛੇ ਕਰੀ ਜਾਂਦੇ ਹਾਂ ਗੱਲ ਕਰ, ਉਹ ਗੱਲ ਨਹੀਂ ਬਣਦੀ ਮਾਲਕ ਬਿਨੀ, ਜਿਹੜੀ ਮਾਲਕ ਨੇ ਕਰਨੀ ਹੁੰਦੀ ਹੈ ਨਾ। ਵੀ ਹੁਣ ਜਿਵੇਂ ਹੁਣ ਆਹ ਕੱਟੀਆਂ ਬਿਮਾਰ ਹੋ ਰਹੀਆਂ, ਮੰਨ ਲਾ ਵੀ ਇਹਨਾਂ ਨੂੰ ਦਵਾਈ ਤਾਂ ਅਸੀਂ ਦੇਤੀ, ਪਰ ਜੇ ਜਿਹੜਾ ਅਸਲ ਮਾਲਕ ਹੁੰਦਾ ਨਾ, ਉਹਦੀ ਗੱਲ ਹੋਰ ਹੁੰਦੀ ਹੈਗੀ ਹਨਾ। ਉਹਨੇ ਤਾਂ ਮੰਨ ਲਾ ਵੀ ਜਦੋਂ ਬਿਮਾਰ ਹੋਣ ਦੀ ਸ਼ੁਰੂਆਤ ਸੀ, ਉਹਨੇ ਉਹਦੀ ਦੇਖ ਲੈਣੀ ਸੀ, ਅੱਬੇ ਤਾਂ ਉਹ ਬਿਮਾਰ ਹੋਣ ਹੀ ਸੀ ਦੇਣਾ ਉਹਨੇ, ਮੰਨ ਲਾ ਨਾਲ ਦੀ ਨਾਲ ਹੀ ਕੱਟੂ ਨੂੰ ਅੰਦਰ ਕਰਾਉਣ ਦਾ ਉਹ ਹਨਾ।
ਤਾਂ ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਹੈਗਾ ਮਾਲਕ ਬਿਨਾਂ ਪਸ਼ੂਆਂ ਦਾ ਨਾ, ਬਹੁਤ ਮੰਨ ਲਾ ਹੋ ਰਿਹਾ ਹੈਗੇ। ਹੁਣ ਆਹ ਲੀ ਸੀਗਾ, ਲੀ ਵੀ ਸਾਡਾ ਮੰਨ ਲਾ ਵੀ ਉਹਦੇ ਨਾਲ ਬਹੁਤ ਉਧਰਿਆ ਪਿਆ ਨਾ। ਤਾਂ ਕੱਟੀਆਂ ਲਾ ਲਓ, ਸਾਰੇ ਪਸ਼ੂ ਲਾ ਲਓ, ਮੰਨ ਲਾ ਵੀ ਸਾਰਿਆਂ ਦੇ ਹੀ ਉਹਦੇ ਨਾਲ ਮੰਨ ਲਾ ਵੀ ਸਾਰੇ ਅਪਸੈਟ ਹੋ ਰਿਹਾ ਪਸ਼ੂ ਨਾ। ਇਹ ਚੀਜ਼ ਨਾਲ ਮੰਨ ਲਾ ਵੀ ਮਾਲਕ ਬਿਨਾਂ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ ਨਾ।
ਬਾਕੀ ਤੁਸੀਂ ਸਾਰੇ ਵੀ ਅਰਦਾਸ ਕਰਿਓ ਜੀ, ਛੇਤੀ ਤੋਂ ਛੇਤੀ ਲੋਟ ਹੋ ਕੇ ਘਰੇ ਆਉਣ।
ਹਾਂਜੀ, ਤੁਸੀਂ ਵੀ ਅਰਦਾਸ ਕਰੋ ਵੀ ਮੇਰੇ ਮਾਮਾ ਜੀ ਜਲਦ ਤੋਂ ਜਲਦ ਫਾਰਮ ਤੇ ਆਉਣ ਤੇ ਆਪਦੇ ਪਸ਼ੂਆਂ ਦੀ ਦੇਖਭਾਲ ਚੰਗੀ ਤਰ੍ਹਾਂ ਕਰਨ।
ਹਾਂ, ਤੇ ਇੱਕ ਇਹਦੇ ਨਾਲ ਬਾਈ ਜੀ ਐਂ ਹੋ ਜਾਂਦਾ ਨਾ ਵੀ ਚਲੋ ਠੀਕ ਹੋਣਾ ਨਾ, ਪ੍ਰਮਾਤਮਾ ਨਾ ਕਰੇ ਉਹਨਾਂ ਨੂੰ ਛੇਤੀ ਨਾ ਠੀਕ ਹੋਣ। ਤੇ ਤੁਹਾਡੇ ਮੰਨ ਲਾ ਵੀ ਆਪਾਂ ਜਿਵੇਂ ਅੱਗੇ ਵਲੌਗ ਬਣਾਉਂਦੇ ਸੀ ਨਾ, ਸਾਰਾ ਵੀਡੀਓ ਆਪਾਂ ਪਾਉਂਦੇ ਸੀ, ਉਵੇਂ ਉਵੇਂ ਤੁਹਾਡੇ ਸਾਹਮਣੇ ਆਵੇ ਹਨਾ। ਚਲੋ ਓਨੇ ਦਿਨ ਜਿੰਨੇ ਦਿਨ ਮੰਨ ਲਾ ਵੀ ਉਹ ਪ੍ਰਧਾਨ ਸਾਹਿਬ ਠੀਕ ਨਹੀਂ ਹੁੰਦੇ ਚੰਗੀ ਤਰ੍ਹਾਂ ਨਾ, ਓਨੇ ਦਿਨ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਸਾਹਮਣੇ ਸਾਰਾ ਕੁਝ ਪੇਸ਼ ਕਰਨ ਦੀ। ਪਰ ਸਾਰਿਆਂ ਨੇ ਅਰਦਾਸ ਕਰਿਓ ਵੀ ਸਾਡੇ ਬਾਈ ਛੇਤੀ ਠੀਕ ਹੋਣ ਹਨਾ, ਤੇ ਆਪਦੇ ਫਾਰਮ ਤੇ ਆਉਣ, ਆਪਦੇ ਮੰਨ ਲਾ ਬਾਲ ਬੱਚਿਆਂ 'ਚ ਠੀਕ ਹੋ ਕੇ ਸੈੱਟ ਹੋ ਕੇ ਸਾਰਾ ਮੰਨ ਲਾ ਵੀ ਆਪਦਾ ਸੈੱਟ ਕਰਨ ਹਨਾ। ਸਾਰਾ ਮੰਨ ਲਾ ਕੰਮ ਹੀ ਉਹਨਾਂ ਬਿਨਾਂ ਤਾਂ ਅਧੂਰਾ ਹੋ ਗਿਆ ਹਨਾ। ਬੱਚਾ ਜੀ ਹਨਾ, ਮੰਨ ਲਾ ਵੀ ਓਨੇ ਦਿਨ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਨਾ ਵੀ ਬਲੌਗ ਬਣਾਈਏ, ਤਾਂ ਜੇ ਕੋਈ ਗਲਤ ਫਲਤ ਕਿਸੇ ਨੂੰ ਬੋਲਿਆ ਗਿਆ ਨਾ, ਜਾਂ ਮੰਨ ਲਾ ਕੋਈ ਗਲਤੀ ਹੋਈ ਸਾਡੇ ਨਾ ਆਪਣਾ ਵੀਡੀਓ ਬਣਾਉਣ 'ਚ, ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਇੱਥੇ ਤੁਸੀਂ ਗਲਤ ਹੋ ਨਾ। ਕਿਉਂਕਿ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੂੰ ਮੰਨ ਲਾ ਵੀ ਇਹ ਚੀਜ਼ ਦਾ ਐਕਸਪੈਰੀਮੈਂਟ ਸੀ ਨਾ, ਉਹ ਨਿੱਤ ਦਾ ਕੰਮ ਕਰਨ ਵਾਲੇ ਸੀਗੇ, ਤਾਂ ਸਾਥੋਂ ਹਜੇ ਉਹ ਗੱਲ ਮੰਨ ਲਾ ਵੀ ਨਹੀਂ ਹੁੰਦੀ ਹੈ ਨਾ। ਤਾਂ ਉਹ ਚੀਜ਼ ਵਾਸਤੇ ਤੁਸੀਂ ਅਰਦਾਸ ਕਰਿਓ ਵੀ ਸਾਡੇ ਪ੍ਰਧਾਨ ਸਾਹਿਬ ਛੇਤੀ ਤੋਂ ਛੇਤੀ ਠੀਕ ਹੋਣ ਹਨਾ। ਤਾਂ ਧੰਨਵਾਦ ਜੀ। ਜੇ ਕੋਈ ਮੰਨ ਲਾ ਸਾਥੋਂ ਗਲਤ ਹੋ ਗਿਆ ਹੋਵੇ ਮੰਨ ਲਾ ਵੀ ਵੀਡੀਓ ਬਣਾਉਣ 'ਚ, ਤਾਂ ਸਾਨੂੰ ਮਾਫ ਕਰਿਓ ਹਨਾ। ਤੇ ਅੱਗੇ ਤੋਂ ਮੰਨ ਲਾ ਕਮੈਂਟ ਕਰਕੇ ਦੱਸਿਓ ਸਾਨੂੰ ਵੀ ਤੁਸੀਂ ਆਹ ਚੀਜ਼ ਹੈ ਨਾ ਵੀ ਇੱਥੋਂ ਐਂ ਕਰੋ ਹਨਾ। ਜਿੰਨੇ ਦਿਨ ਮੰਨ ਲਾ ਪ੍ਰਧਾਨ ਸਾਹਿਬ ਸਹੀ ਨਹੀਂ ਹੁੰਦੇ ਨਾ, ਉਦੋਂ ਬਾਅਦ ਤੋਂ ਆਪਦਾ ਮੰਨ ਲਾ ਆਪ ਸੈੱਟ ਕਰ ਹੀ ਲੈਣਗੇ ਸਾਰਾ ਕੰਮ। ਤਾਂ ਠੀਕ ਹੈ ਜੀ, ਧੰਨਵਾਦ ਸਾਰਿਆਂ ਨੂੰ।